ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੰਜਾਬ ਦੇ ਹੜ੍ਹਾਂ ਦੇ ਮੱਦੇਨਜ਼ਰ ਕਹਿ ਲਈਏ ਵੀ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦੀ ਬਾਂਹ ਫੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਉੱਥੇ ਹੀ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਹੈ ਜਾਂ ਕਿਸਾਨ ਜਥੇਬੰਦੀਆਂ ਹੈ ਜਾਂ ਜਿੰਨੇ ਵੀ ਲੜਦੇ ਲੋਕ ਹੈ, ਉਹਨਾਂ ਸਾਰਿਆਂ ਨੇ ਹੜ੍ਹਾਂ ਦੇ ਵਿੱਚ ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਵੀ ਪੰਜਾਬ ਜਿਹੜਾ ਹਰ ਮਾੜੀ ਘੜੀ ਦੇ ਵਿੱਚ ਪੰਜਾਬ ਤੋਂ ਬਾਹਰੀ ਵੀ ਕਹਿ ਲਈਏ ਸੂਬਿਆਂ ਦੇ ਵਿੱਚ ਮਦਦ ਕਰਦਾ ਆਇਆ ਹੈ, ਉਹ ਪੰਜਾਬ ਦੀ ਮਦਦ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡ ਰਹੇ। ਚਾਹੇ ਹਰਿਆਣਾ ਹੈ, ਰਾਜਸਥਾਨ ਹੈ, ਹੋਰ ਸੂਬਿਆਂ ਤੋਂ ਵੀ ਲਗਾਤਾਰ ਪੰਜਾਬ ਦੇ ਵਿੱਚ ਮਦਦ ਦੀ ਦਾਨੀ ਸੱਜਣਾ ਨੇ ਢੇਰ ਲਗਾ ਦਿੱਤੇ ਆ ਵੀ ਕਹਿ ਲਈਏ ਵੀ ਇੱਕ ਇੱਕ ਪਿੰਡ ਦੇ ਵਿੱਚ ਵੀਹ ਵੀਹ ਵਾਰ ਵੀ ਲੋਕ ਮਦਦ ਕਰਨ ਦੇ ਲਈ ਆ ਗਏ ਆ। ਉੱਥੇ ਹੀ ਅੱਜ ਮੁਕੇਰੀਆਂ ਦੇ ਪਿੰਡ ਦੇ ਮਹਿਤਾਬਪੁਰ ਦੇ ਵਿੱਚ ਅਸੀਂ ਖੜੇ ਆ, ਜਿੱਥੇ ਹਰਦੀਪ ਖੁੱਡਾ ਜੀ ਸਾਡੇ ਅਜੀਜ਼ ਹੈ, ਬੜੇ ਕਿਸਾਨੀ ਅੰਦੋਲਨ ਦੇ ਵਿੱਚ ਰੈਣ ਬਸੇਰਾ ਇਹਨਾਂ ਨੇ ਬਣਾ ਕੇ ਬਹੁਤ ਜ਼ਿਆਦਾ ਸਾਡੇ ਕਿਸਾਨੀ ਘੋਲ ਦੇ ਵਿੱਚ ਸਾਡੀ ਮਦਦ ਕੀਤੀ ਸੀਗੀ। ਇਹਨਾਂ ਦੇ ਭਤੀਜੇ ਹੈ ਮਨਪ੍ਰੀਤ ਸਿੰਘ ਤੇ ਇਹਨਾਂ ਦੇ ਭਤੀਜਾ ਜੀ ਦੇ ਨਾਲ ਇਹਨਾਂ ਦੇ ਮਿੱਤਰ ਹੈ ਪ੍ਰਭਾਕਰ ਜੀ, ਜਿਹੜੇ ਨੋਇਡਾ ਦੇ ਵਿੱਚ ਕਿੰਗਸਪੈਨ ਨਾਂ ਦੀ ਜਿਹੜੀ ਕੰਪਨੀ ਹੈ, ਜਿੰਦਲ ਕੰਪਨੀ, ਉਹਦੇ 'ਚ ਕੰਮ ਕਰਦੇ ਆ ਤੇ ਆਪ ਇਹਨਾਂ ਨੇ ਆਪਣੀ ਮਾਇਕ ਸਹਾਇਤਾ ਇਕੱਠਿਆਂ ਕਰਕੇ ਨੋਇਡਾ ਤੋਂ ਚੱਲ ਕੇ ਪੂਰੇ ਪੰਜਾਬ ਭਰ ਦੇ ਵਿੱਚ ਮਦਦ ਕਰ ਰਹੇ ਆ।
ਕਿੰਗਸ ਜਿੰਦਲ।
ਇਹਨਾਂ ਦੇ ਵੱਲੋਂ ਲੇਡੀਜ਼ ਦੇ ਵਰਤੋਂ ਦੇ ਵਾਲੀਆਂ ਜਿਹੜੀਆਂ ਜਿਹੜੀਆਂ ਵਸਤੂਆਂ ਆ, ਕਹਿ ਲਈਏ ਚੀਜ਼ਾਂ ਆ, ਉਹਨਾਂ ਦਾ ਖਾਸ ਕਰਕੇ ਯਤਨ ਕੀਤਾ ਵੀ ਕਿਉਂਕਿ ਔਰਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਪੂਰਾ ਪ੍ਰਬੰਧ ਕੀਤਾ। ਤੇ ਅੱਜ ਹਰਦੀਪ ਖੁੱਡਾ ਜੀ ਨੇ ਆਪ ਕਿਹਾ ਵੀ ਅਸੀਂ ਸਪੈਸ਼ਲ ਮੁਕੇਰੀਆਂ ਦੇ ਵਿੱਚ ਵੀ ਇੱਕ ਜਗ੍ਹਾ ਤੇ ਜ਼ਰੂਰ ਜਾਣਾ ਚਾਹੁੰਦੇ ਆ ਤੇ ਆਏ ਆ, ਜਿੱਥੇ ਇਹਨਾਂ ਦਾ ਜੀ ਆਇਆਂ ਕਰਦੇ ਆ। ਮੁਕੇਰੀਆਂ ਦੀਆਂ ਕਿਸਾਨ ਤੇ ਨੌਜਵਾਨ ਜਥੇਬੰਦੀਆਂ ਵੱਲੋਂ ਧੰਨਵਾਦ ਕਰਦੇ ਆ ਵੀ ਇਹਨਾਂ ਨੇ ਮਦਦ ਕੀਤੀ ਹੈ। ਪ੍ਰਭਾਕਰ ਜੀ ਦਾ ਤੇ ਮਨਪ੍ਰੀਤ ਜੀ ਦਾ ਵੀ, ਇਹਨਾਂ ਦੀ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਆ ਵੀ ਸਾਡੇ ਮੁਕੇਰੀਆਂ ਦੇ ਇਹਨਾਂ ਲੋਕਾਂ ਦੀ ਜਿਹੜੀ ਔਖੇ ਵੇਲੇ 'ਚ ਇਹਨਾਂ ਨੇ ਬਾਂਹ ਫੜੀ ਹੈ। ਮੈਂ ਹਰਦੀਪ ਜੀ ਨੂੰ ਕਹਿਣਾ ਵੀ ਉਹ ਵੀ ਇੱਕ ਮਿੰਟ ਜੇ ਕੋਈ ਗੱਲ ਕਹਿਣੀ ਹੈ ਤਾਂ ਉਹ ਕਹਿ ਕਹਿਣ ਜ਼ਰੂਰ। ਹਰਦੀਪ ਜੀ।
ਅਸੀਂ ਆਪਣੇ ਪਿੰਡ ਵੱਲੋਂ ਵੀ ਬੜਾ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਧੰਨਵਾਦ ਸਾਰਿਆਂ ਦਾ ਜੀ। ਦੇਖੋ, ਸ- ਅਸੀਂ ਯਤਨ ਕਰਾਂਗੇ ਇਸ ਗੱਲ ਨੂੰ, ਧਰਮਿੰਦਰ ਜੀ ਆ ਜਾਂ ਜਥੇਬੰਦੀਆਂ ਵਾਲੇ ਲੋਕ, ਕਿ ਸਰਕਾਰਾਂ ਇਹਨਾਂ ਗੱਲਾਂ ਦਾ ਪੱਕਾ ਪ੍ਰਬੰਧ ਕਰਨ। ਪਰ ਜਿਵੇਂ ਸਾਡੇ ਨੌਜਵਾਨ ਵੀਰ ਇਹ ਕਿੰਗਸਪੈਨ ਜਿੰਦਲ ਕੰਪਨੀ ਤੋਂ ਆਏ ਆ, ਤੋਂ ਦੇਸ਼ ਦੇ ਵੱਖਰੇ ਵੱਖਰੇ ਹਿੱਸੇ ਤੋਂ ਜਿਹੜੇ ਲੋਕ ਆਪਣੇ ਲੋਕਾਂ ਦੀ ਬਾਂਹ ਫੜ ਰਹੇ, ਇਹ ਇੱਕ ਚੰਗੀ ਸ਼ੁਰੂਆਤ ਆ। ਜਿੱਥੇ ਵੀ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਾਂ ਦੂਜੀਆਂ ਸਟੇਟਾਂ 'ਚ ਇੱਕ ਦੂਜੇ ਤੇ ਵਿਪਤਾ ਪੈਂਦੀ ਆ, ਸਾਨੂੰ ਜਾਤਾਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ, ਲੜਾਈਆਂ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਦੁੱਖ ਦੀ ਘੜੀ 'ਚ। ਤੁਹਾਡਾ ਸਾਰਿਆਂ ਦਾ ਧੰਨਵਾਦ। ਕੁਦਰਤ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਵੀ ਜਿਹੜੇ ਸਾਡੇ ਨੌਜਵਾਨ, ਇਹਨਾਂ ਦੀ ਕੰਪਨੀ ਸਭ ਤਰੱਕੀ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ।
Thank you, thank you ਜੀ, thank you.
ਤੇ ਪਿੰਡ ਵਾਲਿਆਂ ਦਾ ਵੀ ਹੈ, ਇਹ ਬਹੁਤ ਵਧੀਆ ਮਹਿਤਾਬਪੁਰ ਦੇ ਵਿੱਚ ਜਿੱਦਾਂ ਮਦਦ ਹੈ, ਆਪ ਹੀ ਔਰਤਾਂ ਨੇ ਪਹੁੰਚ ਕਰਕੇ ਘਰੋਂ ਘਰ ਜਿਹੜੇ ਲੋੜਵੰਦ ਬੰਦੇ ਹੈ ਜਾਂ ਪਰਿਵਾਰ ਹੈ ਉਹਨਾਂ ਤੱਕ ਸਾਰਾ ਪਹੁੰਚ ਕੀਤੀ ਹੈ। ਕਈ ਗੱਲਾਂ ਇਹ ਵੀ ਜਾ ਰਹੀਆਂ ਵੀ ਲੁੱਟਾਂ ਖੋਹਾਂ ਜਾਂ ਹੋਰ ਚੀਜ਼ਾਂ ਆ, ਅਜਿਹਾ ਕੁਝ ਨਹੀਂ ਦੇਖਣ ਨੂੰ ਥੱਲੇ ਮਿਲਦਾ ਹੈ ਜਦੋਂ ਅਸੀਂ ਕੰਮ ਕਰਦੇ ਹਾਂ। ਲੋਕਾਂ ਦਾ ਸਾਂਝ ਇੱਕ ਆਪਣੇ ਕਿਸਮ ਦੀ ਇੱਕ ਮਿਸਾਲ ਹੈਗੀ ਆ, ਉਹ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ।
ਸਾਡੇ ਨੌਜਵਾਨਾਂ ਦਾ ਵੀ ਤਾਂ ਪਿੰਡ ਦੀਆਂ ਸਾਡੀਆਂ ਭੈਣਾਂ ਦਾ, ਧੀਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ। ਬਹੁਤ ਬਹੁਤ ਧੰਨਵਾਦ।
ਧੰਨਵਾਦ।